ਸਤਨਾਮ ਸ੍ਰੀ ਵਾਹਿਗੁਰੂ ਜੀ। ਕਬਹੂ ਸਾਧ ਸੰਗਤ ਇਹ ਪਾਵੈ, ਉਸ ਅਸਥਾਨ ਤੇ ਬਹੁਰ ਨਾ ਆਵੈ। ਅੰਤਰ ਹੋਏ ਗਿਆਨ ਪ੍ਰਗਾਸ, ਉਸ ਅਸਥਾਨ ਕਾ ਨਹੀਂ ਬਿਨਾਸ਼। ਮਨ ਤਨ ਨਾਮ ਰਤੇ ਇਕ ਰੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ। ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਮਿਟ ਗਏ ਗਵਨ ਪਾਏ ਬਿਸ਼ਰਾਮ, ਨਾਨਕ ਪ੍ਰਭ ਕੈ ਸਦ ਕੁਰਬਾਨ। ਮੇਰਾਂ ਦੇ ਦਾਤੇ ਕਿਰਪਾ ਦੇ ਭੰਡਾਰੇ, ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਪਾਸ ਸੀਸ ਨਿਵਾਈਏ। ਦੋਵੇਂ ਹੱਥ ਜੋੜ ਕੇ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਹੋਣਾਂ ਨੇ ਸਾਨੂੰ ਬੜੀ ਕਿਰਪਾ ਕੀਤੀ ਹੈ। ਹਰ ਗੱਲ ਨੂੰ ਬੜੇ ਨਿਵੇਕਲੇ ਢੰਗ ਨਾਲ ਮਹਾਰਾਜ ਨੇ ਸਮਝਾਇਆ ਵਾ। ਉਹ ਬਦਕਿਸਮਤੀ ਹੈ ਸਿੱਖਾਂ ਦੀ ਵੀ ਮਹਾਰਾਜ ਨੇ ਐਡਾ ਕੀਮਤੀ ਤੋਹਫਾ, ਕੀਮਤੀ ਖਜ਼ਾਨਾ ਜਿਹੜਾ ਗੁਰਬਾਣੀ ਦਾ ਹੈ, ਸਾਡੀ ਝੋਲੀ 'ਚ ਪਾਇਆ। ਪਰ ਸਿੱਖ ਅੱਜ ਵੀ ਗੁਰਬਾਣੀ ਨੂੰ ਛੱਡ ਕੇ ਹੋਰ ਮੜੀਆਂ ਮਸਾਣਾ ਮੱਟਾਂ ਦੇ ਮਗਰ ਤੁਰਿਆ ਫਿਰਦਾ। ਸਤਿਗੁਰੂ ਪਾਤਸ਼ਾਹ ਨੇ ਸਤ ਸੰਗਤ ਨੂੰ ਬੜਾ ਹੀ ਅਹਿਮ ਔਰ ਸਿੱਖ ਦੀ ਜ਼ਿੰਦਗੀ ਦੇ ਵਿੱਚ ਇਹਦਾ ਰੋਲ ਜਿਹੜਾ ਨਾ ਬੜਾ ਲਾਹੇਵੰਦ ਹਮੇਸ਼ਾ ਸਾਬਤ ਹੁੰਦਾ ਹੈ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਦੀ ਸੰਗਤ ਕੀਤੀ, ਗੁਰੂ ਦੀ ਵਡਿਆਈ ਕੀਤੀ, ਗੁਰੂ ਦੀ ਵਡਿਆਈ ਕਰਕੇ ਪ੍ਰਸ਼ੰਸਾ ਕਰਕੇ ਮਹਾਰਾਜ ਪਾਤਸ਼ਾਹ ਜੀ ਦੇ ਕੋਲੋਂ ਅਨੇਕਾਂ ਖੁਸ਼ੀਆਂ ਹਾਸਲ ਕੀਤੀਆਂ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਅਜਿਹੇ ਮਨੁੱਖ ਜਿਹੜੇ ਹਨ ਉਹ ਹਮੇਸ਼ਾ ਹੀ ਵੱਡਿਆਂ ਭਾਗਾਂ ਵਾਲੇ ਹਨ, ਵਡਭਾਗੀ। ਪਾਤਸ਼ਾਹ ਜੀ ਕਹਿੰਦੇ ਵੀ ਜਿਹੜੇ ਵਡਭਾਗੀ ਹਨ ਉਹ ਹਮੇਸ਼ਾ ਸਤ ਸੰਗਤ ਕਰਦੇ ਹਨ। ਵਡਭਾਗੀ ਹਰ ਸੰਗਤ ਪਾਵੇ, ਭਾਗਹੀਣ ਭਰਮ ਚੋਟਾਂ ਖਾਵੇ। ਮਹਾਰਾਜ ਕਹਿੰਦੇ ਵੀ ਜਿਹੜੇ ਲੋਕ ਸਤ ਸੰਗਤ ਨਹੀਂ ਕਰਦੇ ਉਹ ਚੋਟਾਂ ਖਾਂਦੇ ਨੇ, ਉਹ ਦੁੱਖ ਤਕਲੀਫ ਸਹਿੰਦੇ ਨੇ। ਤੇ ਮਹਾਰਾਜ ਨੇ ਇੱਥੋਂ ਤੱਕ ਵੀ ਜ਼ਿਕਰ ਕੀਤਾ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਹਾਰਾਜ ਕਹਿੰਦੇ ਵੀ ਚੰਗਿਆਂ ਭਾਗਾਂ ਤੋਂ ਬਿਨਾਂ ਸਤ ਸੰਗਤ ਨਹੀਂ ਮਿਲਦੀ ਤੇ ਸਤ ਸੰਗਤ ਤੋਂ ਬਿਨਾਂ ਚੰਗੇ ਵੀ ਕਦੇ ਭਾਗ ਨਹੀਂ ਬਣਦੇ। ਇਹ ਹਮੇਸ਼ਾ ਸੋਚਣਾ ਪਊਗਾ ਇਨਸਾਨ ਨੂੰ। ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ। ਸਾਹਿਬ ਕਹਿੰਦੇ ਕਬਹੂ ਸਾਧ ਸੰਗਤ ਇਹ ਪਾਵੈ, ਉਸ ਅਸਥਾਨ ਤੇ ਬਹੁਰ ਨਾ ਆਵੇ। ਮਹਾਰਾਜ ਕਹਿੰਦੇ ਵੀ ਜਦੋਂ ਇਨਸਾਨ ਸਤ ਸੰਗਤ ਹਾਸਲ ਕਰਦਾ ਹੈ, ਸਤ ਸੰਗਤ ਤੋਂ ਅੱਗੇ ਹੈ ਵੀ ਕੁਝ ਨਹੀਂ।
ਪਰ ਚੇਤੇ ਇਹ ਰੱਖਣਾ ਪਵੇਗਾ ਸਤ ਸੰਗਤ ਚਾਹੀਦੀ ਕਿਹੜੀ? ਸਤ ਸੰਗਤ ਚਾਹੀਦੀ ਪਰਮਾਤਮਾ ਦੀ, ਅਕਾਲ ਪੁਰਖ ਦੀ, ਦੇਹਧਾਰੀ ਦੀ ਸਤ ਸੰਗਤ ਨਹੀਂ ਚਾਹੀਦੀ। ਬਥੇਰੇ ਦੇਹਧਾਰੀ ਅੱਜ ਪੰਜਾਬ ਅੰਦਰ ਤੁਰੇ ਫਿਰਦੇ ਹਨ। ਅਨੇਕਾਂ ਦੀਆਂ ਅਸ਼ਲੀਲ ਵੀਡੀਓ ਵੀ ਸਾਹਮਣੇ ਆਈਆਂ ਹਨ ਕਿ ਉਹ ਆਪਣੀਆਂ ਮਾੜੀਆਂ ਕੋਝੀਆਂ ਹਰਕਤਾਂ ਕਰਦੇ ਹੋਏ ਨਜ਼ਰ ਆਉਂਦੇ ਹਨ। ਪਰ ਗੁਰੂ ਪਾਤਸ਼ਾਹ ਦੱਸਦੇ ਹਨ, ਭਾਈ ਸਤ ਸੰਗਤ ਰੱਬ ਦੀ ਕਰਨੀ ਹੈ, ਅਕਾਲ ਪੁਰਖ ਦੀ ਕਰਨੀ ਹੈ, ਜਿੱਥੇ ਉਸ ਮਾਲਕ ਦੀ ਗੱਲ ਕੀਤੀ ਜਾਂਦੀ ਹੋਵੇ ਜਿਹੜਾ ਕੁੱਲ ਦੁਨੀਆ ਦਾ ਭਲਾ ਲੋਚਦਾ ਹੈ। ਮਹਾਰਾਜ ਕਹਿੰਦੇ ਵੀ ਉਹ ਆ ਸਤ ਸੰਗਤ। ਸਤਿਗੁਰੂ ਕਹਿੰਦੇ ਵੀ ਜਦੋਂ ਅਜਿਹੀ ਸਤ ਸੰਗਤ ਅਸੀਂ ਕਰਦੇ ਹਾਂ ਤੇ ਸਾਡੇ ਵਾਸਤੇ ਅਜਿਹੀ ਸਤ ਸੰਗਤ ਜਿਹੜੀ ਹੈ ਉਹ ਹਮੇਸ਼ਾ ਗੁਰੂ ਦੀ ਕਿਰਪਾ ਤੇ ਗੁਰੂ ਦੀ ਵਡਿਆਈ ਔਰ ਗੁਰੂ ਦੀ ਅਸੀਸ ਸਾਡੀ ਝੋਲੀ 'ਚ ਪਾਉਂਦੀ। ਮਹਾਰਾਜ ਨੇ ਕਿਹਾ ਵੀ ਕਬਹੂ ਸਾਧ ਸੰਗਤ ਇਹ ਪਾਵੈ, ਉਸ ਅਸਥਾਨ ਤੇ ਬਹੁਰ ਨਾ ਆਵੇ। ਉਹੋ ਜਿਹੀ ਹੋਰ ਕੋਈ ਜਗ੍ਹਾ ਵੀ ਮਹਾਰਾਜ ਕਹਿੰਦੇ ਵੀ ਹੋ ਨਹੀਂ ਸਕਦੀ। ਸਤਿਗੁਰਾਂ ਨੇ ਫਰਮਾਇਆ ਨਾ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਮਹਾਰਾਜ ਕਹਿੰਦੇ ਵੀ ਜਿਹੜੇ ਜਿਹੜੇ ਲੋਕ ਗੁਰੂ ਦੀ ਸੰਗਤ ਕਰਦੇ ਨੇ ਉਹਨਾਂ ਦਾ ਜੀਵਨ ਤਬਦੀਲ ਹੁੰਦਾ ਹੈ, ਪਰ ਜਿੱਥੇ ਸਤ ਸੰਗਤ ਹੁੰਦਾ ਹੋਵੇ ਉਹ ਜਗ੍ਹਾ ਵੀ ਬੜੀ ਪਾਵਨ ਹੈ। ਮਹਾਰਾਜ ਨੇ ਕਿਹਾ ਵੀ ਉਸ ਅਸਥਾਨ ਤੇ ਬਹੁਰ ਨਾ ਆਵੇ। ਸਤਿਗੁਰੂ ਕਹਿੰਦੇ ਵੀ ਗੁਰੂ ਦੇ ਅਸਥਾਨ ਤੋਂ ਉੱਤੇ ਦਾ ਕੋਈ ਅਸਥਾਨ ਨਹੀਂ ਹੈ। ਹੁਣ ਬਾਬਾ ਲਹਿਣਾ ਜੀ ਹੁਣਾਂ ਨੇ ਸੰਗਤ ਕੀਤੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ। 7 ਸਾਲ ਸਤਿਗੁਰਾਂ ਦੀ ਸੰਗਤ ਕੀਤੀ। 7 ਸਾਲਾਂ ਦੇ ਵਿੱਚ ਸੇਵਾ ਵੀ ਮਹਾਰਾਜ ਨੇ ਬੜੀ ਡਟ ਕੇ ਕੀਤੀ, ਗੁਰੂ ਸਾਹਿਬ ਦੀ ਵਡਿਆਈ ਵੀ ਕੀਤੀ, ਗੁਰੂ ਸਾਹਿਬ ਦੇ ਹਰ ਹੁਕਮ ਨੂੰ ਸਵੀਕਾਰ ਕੀਤਾ ਬਾਬਾ ਲਹਿਣਾ ਜੀ ਹੁਣਾਂ ਨੇ। ਅੰਤ ਨੂੰ ਕੀ ਹੁੰਦਾ ਹੈ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਆਪਣੇ ਦੋਨੋਂ ਪੁੱਤਰ ਬਾਬਾ ਸ੍ਰੀ ਚੰਦ ਜੀ ਔਰ ਬਾਬਾ ਲక్ష్ਮੀ ਦਾਸ ਜੀ, ਇਹਨਾਂ ਦੋਨਾਂ ਨੂੰ ਕਿਨਾਰੇ ਤੇ ਕਰ ਦਿੰਦੇ ਹਨ। ਮਹਾਰਾਜ ਪਾਤਸ਼ਾਹ ਇਹਨਾਂ ਨੂੰ ਗੁਰਿਆਈ ਨਹੀਂ ਦਿੰਦੇ। ਦੋਨਾਂ ਪੁੱਤਰਾਂ ਨੂੰ ਇੱਕ ਸਾਈਡ ਤੇ ਕਰਕੇ ਆਪਣੇ ਸੇਵਕ ਸ਼ਰਨ ਆਏ ਹੋਏ ਬਾਬਾ ਲਹਿਣਾ ਜੀ ਨੂੰ ਆਪਣੀ ਜੋਤ ਅਤੇ ਜੁਗਤ ਜਿਹੜੀ ਹੈ ਉਹਦੇ ਰਾਹੀਂ ਅਕਾਲ ਪੁਰਖ ਪਰਮਾਤਮਾ ਦੇ ਵੱਲੋਂ ਭੇਜੀ ਪਾਵਨ ਬਾਣੀ ਵੀ ਸੌਂਪ ਕੇ ਆਪਣਾ ਹੀ ਸਰੂਪ ਬਣਾ ਲੈਂਦੇ ਹਨ। ਬਾਬਾ ਸ੍ਰੀ ਚੰਦ ਜੀ ਔਰ ਬਾਬਾ ਲక్ష్ਮੀ ਦਾਸ ਜੀ ਬੇਸ਼ੱਕ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੁੱਤਰ ਹਨ। ਲੋਕ ਇਹਨਾਂ ਦੀ ਅੱਜ ਵੀ ਪੂਜਾ ਕਰਦੇ ਹਨ, ਲੋਕ ਅੱਜ ਵੀ ਇਹਨਾਂ ਦਾ ਨਾਮ ਲੈਂਦੇ ਹਨ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਨਹੀਂ, ਇਸ ਗੁਰਿਆਈ ਦੇ ਪਾਵਨ ਆਸਣ ਤੇ ਉਹੋ ਹੀ ਬੈਠੇਗਾ ਜਿਹੜਾ ਇਹਦੇ ਯੋਗ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਗ੍ਰਸਤ ਧਰਮ ਦੀ ਹਮੇਸ਼ਾ ਕਦਰ ਕਰਦੇ ਸਨ, ਗ੍ਰਸਤੀ ਹੋਣ ਦੀ ਕਦਰ ਕਰਦੇ ਸਨ। ਆਪ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਖੁਦ ਕਿਰਤ ਕਰਦੇ ਸਨ। ਦੂਜੇ ਪਾਸੇ ਜੇ ਆਪਾਂ ਬਾਬਾ ਸ੍ਰੀ ਚੰਦ ਜੀ ਵੱਲ ਵੇਖੀਏ ਤੇ ਉਹਨਾਂ ਨੇ ਗ੍ਰਸਤ ਧਰਮ ਨਹੀਂ ਅਪਣਾਇਆ ਔਰ ਹਮੇਸ਼ਾ ਹੀ ਪਰਮਾਤਮਾ ਦੇ ਬੰਦਗੀ ਦੇ ਵਿੱਚ ਲੀਨ ਹੋਣ ਦਾ ਲੋਕਾਂ ਨੂੰ ਸਬਕ ਦਿੱਤਾ ਕਹਿ ਲੋ ਜਾਂ ਸਿਧਾਂਤ ਦਿੱਤਾ। ਪਰ ਗੁਰੂ ਨਾਨਕ ਸਾਹਿਬ ਕਹਿੰਦੇ ਸਨ ਕਿ ਭਾਈ ਇਹ ਦੋਨੋਂ ਚੀਜ਼ਾਂ ਜਿਹੜੀਆਂ ਹਨ ਇਕੱਠੀਆਂ ਨਹੀਂ ਚੱਲ ਸਕਦੀਆਂ, ਇੱਕੋ ਚੀਜ਼ ਚੱਲ ਸਕਦੀ ਹੈ ਜਿਹਦੇ ਵਿੱਚ ਅਸੀਂ ਅਕਾਲ ਪੁਰਖ ਨੂੰ ਸਮਰਪਿਤ ਹੋਣਾ ਹੈ। ਮਹਾਰਾਜ ਪਾਤਸ਼ਾਹ ਸਿੱਧਾਂ ਦੇ ਕੋਲੇ ਵੀ ਗਏ, ਸਿੱਧਾਂ ਨੂੰ ਵੀ ਗੁਰੂ ਸਾਹਿਬ ਪਾਤਸ਼ਾਹ ਨੇ ਇਹੋ ਗੱਲ ਕਹੀ ਕਿ ਭਾਈ ਇਹ ਕੰਮ ਨਹੀਂ ਹੋ ਨਹੀਂ ਸਕਦਾ, ਡਬਲ ਕੰਮ ਨਹੀਂ ਹੋ ਸਕਦੇ ਵੀ ਤੁਸੀਂ ਰੱਬ ਦੀ ਵੀ ਬੰਦਗੀ ਕਰੋ ਤੇ ਘਰ ਪਰਿਵਾਰ ਨੂੰ ਵੀ ਛੱਡ ਕੇ ਆ ਜਾਵੋ, ਦੁਨੀਆ ਨੂੰ ਛੱਡ ਕੇ ਆ ਜਾਓ, ਏਦਾਂ ਨਹੀਂ ਹੋਵੇਗਾ। ਮਹਾਰਾਜ ਪਾਤਸ਼ਾਹ ਉਹਨਾਂ ਸਿੱਧਾਂ ਨੂੰ ਵੀ ਕੰਨੋਂ ਫੜ ਕੇ ਧਰਤੀ ਤੇ ਲੈ ਆਏ। ਸੋ ਇੱਥੇ ਸਤਿਗੁਰਾਂ ਨੇ ਕਿਰਪਾ ਕੀਤੀ ਕਿ ਭਾਈ ਸਤ ਸੰਗਤ ਕਰਨੀ ਹੈ ਤੇ ਉਸ ਰੱਬ ਦੀ ਕਰ, ਉਸ ਮਾਲਕ ਦੀ ਕਰ, ਵਡਿਆਈ ਕਰਨੀ ਤੇ ਉਸ ਦਾਤੇ ਦੀ ਕਰ ਜਿਹੜਾ ਤੈਨੂੰ ਅੰਦਰ ਤੋਂ ਗਿਆਨ ਬਖਸ਼ ਦੇਵੇ। ਅੱਗੇ ਮਹਾਰਾਜ ਨੇ ਕਿਹਾ ਵੀ ਅੰਤਰ ਹੋਏ ਗਿਆਨ ਪ੍ਰਗਾਸ, ਉਸ ਸਥਾਨ ਕਾ ਨਹੀਂ ਬਿਨਾਸ਼। ਹੁਣ ਅਗਰ ਮਨ ਵਿੱਚ ਹਨੇਰਾ ਹੈ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਇਹ ਹਨੇਰਾ ਖਤਮ ਜਿੰਨਾ ਚਿਰ ਨਹੀਂ ਹੁੰਦਾ ਓਨਾ ਚਿਰ ਇਨਸਾਨ ਵਹਿਮੀ ਬਣਿਆ ਰਹੇਗਾ, ਕਰਮਕਾਂਡੀ ਬਣਿਆ ਰਹੇਗਾ। ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ 21 ਵਾਰੀ ਹਰਿਦੁਆਰ ਗਏ ਸਤਿਗੁਰੂ ਪਾਤਸ਼ਾਹ। ਉਸ ਤੋਂ ਪਹਿਲਾਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਉਣ ਤੋਂ ਪਹਿਲਾਂ ਗੁਰੂ ਸਾਹਿਬ ਪਾਤਸ਼ਾਹ ਜੀ ਨੇ ਹਰ ਉਹ ਕਰਮ ਕਾਂਡ ਕੀਤਾ ਜਿਹੜਾ ਧਰਮ ਦੇ ਨਾਮ ਉੱਤੇ ਅੱਜ ਵੀ ਕਰਾਇਆ ਜਾਂਦਾ ਹੈ। ਪਰ ਮਹਾਰਾਜ ਪਾਤਸ਼ਾਹ ਜਦੋਂ ਸ਼ਰਨ ਲਈ ਨਾ ਗੁਰੂ ਅੰਗਦ ਸਾਹਿਬ ਜੀ ਦੀ, ਸਭ ਕੁਝ ਛੱਡ ਦਿੱਤਾ, ਤਿਆਗ ਦਿੱਤਾ ਮਹਾਰਾਜ ਨੇ, ਨਹੀਂ ਪ੍ਰਵਾਨ ਕੀਤਾ ਉਹਨਾਂ ਗੱਲਾਂ ਨੂੰ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਿ ਤੇਰੇ ਹਿਰਦੇ ਦੇ ਅੰਦਰ ਜਦੋਂ ਪ੍ਰਗਾਸ ਹੋ ਜਾਵੇਗਾ, ਪ੍ਰਕਾਸ਼ ਹੋ ਜਾਵੇਗਾ ਤੇ ਵਧੇਰੇ ਗੁਰੂ ਦੀ ਖੁਸ਼ੀ ਤੈਨੂੰ ਮਿਲੇਗੀ। ਸਤਿਗੁਰ ਕਾ ਸ਼ਬਦ ਉਜਾਰੋ ਦੀਪਾ। ਪਾਤਸ਼ਾਹ ਕਹਿੰਦੇ ਸਤਿਗੁਰ ਸ਼ਬਦ ਉਜਾਰੋ ਦੀਪਾ। ਮਹਾਰਾਜ ਕਹਿੰਦੇ ਵੀ ਗੁਰੂ ਦਾ ਸ਼ਬਦ ਜਿਹੜਾ ਵਾ ਇੱਕ ਦੀਪਕ ਦੇ ਨਿਆਈ ਹੈ। ਸਤਿਗੁਰ ਸ਼ਬਦ ਉਜਾਰੋ ਦੀਪਾ। ਸਾਹਿਬ ਜੀ ਕਹਿੰਦੇ ਵੀ ਗੁਰੂ ਦਾ ਸ਼ਬਦ ਜਿਹੜਾ ਵਾ ਦੀਵੇ ਦੀ ਨਿਆਈ ਹੈ। ਦੀਵਾ ਹਨੇਰੇ ਕਮਰੇ ਵਿੱਚ ਲੈ ਜਾਈਏ ਨਾ ਤੇ ਚਾਨਣ ਕਰ ਦਿੰਦਾ ਆ, ਜਿਹੜੇ ਚੀਜ਼ਾਂ ਨਹੀਂ ਨਾ ਦਿਖਦੀਆਂ ਤੇ ਮਹਾਰਾਜ ਪਾਤਸ਼ਾਹ ਕਹਿੰਦੇ ਉਹ ਹਨੇਰੇ ਦੇ ਵਿੱਚ ਚਾਨਣ ਜਦੋਂ ਲੋ ਜਦੋਂ ਦੀਵੇ ਦੀ ਕਮਰੇ 'ਚ ਹੁੰਦੀ ਆ ਤੇ ਸਭ ਕੁਝ ਨਜ਼ਰ ਆਉਂਦਾ ਹੈ। ਏਦਾਂ ਇਨਸਾਨ ਅਗਿਆਨਤਾ ਦੇ ਹਨੇਰੇ ਦੇ ਵਿੱਚ ਡੁੱਬੇ ਰਹਿਣ ਕਰਕੇ ਕੁਝ ਨਜ਼ਰ ਨਹੀਂ ਪੈਂਦਾ, ਪਰ ਜਦੋਂ ਉਹ ਅਗਿਆਨਤਾ ਦੇ ਹਨੇਰੇ ਤੋਂ ਦੂਰ ਹੋ ਜਾਂਦਾ ਹੈ, ਮਹਾਰਾਜ ਕਹਿੰਦੇ ਵੀ ਜ਼ਿੰਦਗੀ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਂਦਾ ਹੈ। ਸਾਹਿਬ ਕਹਿੰਦੇ ਉਹਦੇ ਤੋਂ ਚੰਗਾ ਅਸਥਾਨ ਕੋਈ ਹੋਰ ਨਹੀਂ। ਅੱਗੇ ਸਾਹਿਬ ਨੇ ਕਿਹਾ ਮਨ ਤਨ ਨਾਮ ਰਤੇ ਇੱਕ ਰੰਗ, ਸਦਾ ਬਸੈ ਪਾਰ ਬ੍ਰਹਮ ਕੈ ਸੰਗ। ਸਾਹਿਬ ਜੀ ਕਹਿਣ ਲੱਗੇ ਮਨ ਅਤੇ ਤਨ ਕਰਕੇ ਤੂੰ ਗੁਰੂ ਦੇ ਰੰਗ ਵਿੱਚ ਰੰਗਿਆ ਜਾ। ਕਈ ਵਾਰੀ ਅਸੀਂ ਏਦਾਂ ਵੇਖਦੇ ਹਾਂ ਨਾ ਆਮ ਲੋਕਾਂ ਨੂੰ ਦੁਨੀਆ ਦੇ ਵਿੱਚ, ਮਹਾਰਾਜ ਕਹਿੰਦੇ ਵੀ ਜਿਹੜੇ ਲੋਕ ਮੂੰਹ ਦੇ ਕੁਝ ਹੋਰ ਨੇ, ਮਨ ਦੇ ਕੁਝ ਹੋਰ ਨੇ, ਗੁਰੂ ਉਹਨੂੰ ਵੀ ਪਸੰਦ ਨਹੀਂ ਕਰਦਾ। ਸਾਹਿਬ ਪਾਤਸ਼ਾਹ ਨੇ ਕਿਹਾ ਨਾ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਆ। ਮਹਾਰਾਜ ਕਹਿੰਦੇ ਵੀ ਇਹ ਲੋਕ ਕੱਚੇ ਨੇ ਅਜੇ, ਇੱਕ ਜ਼ੁਬਾਨ ਦੇ ਪੱਕੇ ਨਹੀਂ ਹਨ, ਮਨ ਵਿੱਚ ਹੋਰ ਗੱਲ ਆ, ਮੂੰਹ ਤੇ ਹੋਰ ਗੱਲ ਆ। ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਨਹੀਂ, ਇਦਾਂ ਦੇ ਲੋਕ ਵੀ ਪਸੰਦ ਨਹੀਂ। ਸਾਹਿਬ ਕਹਿੰਦੇ ਤੇਰਾ ਮਨ ਵੀ ਗੁਰੂ ਦੇ ਪਿਆਰ ਵਿੱਚ ਰੰਗਿਆ ਹੋਣਾ ਚਾਹੀਦਾ ਵਾ, ਤਨ ਵੀ ਗੁਰੂ ਦੇ ਪਿਆਰ ਵਿੱਚ ਰੰਗਿਆ ਹੋਣਾ ਚਾਹੀਦਾ। ਦੋਨੋਂ ਚੀਜ਼ਾਂ ਮਹਾਰਾਜ ਕਹਿੰਦੇ ਵੀ ਅਕਾਲ ਪੁਰਖ ਦੇ ਰੰਗ ਵਿੱਚ ਰੰਗੀਆਂ ਹੋਣੀਆਂ ਚਾਹੀਦੀਆਂ ਨੇ। ਸਾਹਿਬ ਜੀ ਕਹਿੰਦੇ ਇਹ ਮੈਨੂੰ ਬੜੀਆਂ ਹੀ ਚੰਗੀਆਂ ਲੱਗਦੀਆਂ ਨੇ। ਮਨ ਤਨ ਨਾਮ ਰਤੇ ਇੱਕ ਰੰਗ, ਸਿਰਫ ਇੱਕ ਪਰਮਾਤਮਾ ਦੇ ਰੰਗ ਵਿੱਚ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਸਦਾ ਬਸੈ ਪਾਰ ਬ੍ਰਹਮ ਕੈ ਸੰਗ, ਫਿਰ ਰੱਬ ਹਮੇਸ਼ਾ ਉਹਦੇ ਨਾਲ ਵਸਦਾ ਹੈ। ਜਾਂ ਇਉਂ ਕਹਿ ਲਓ ਵੀ ਜੀਵ ਹਮੇਸ਼ਾ ਰੱਬ ਨੂੰ ਆਪਣੇ ਇਰਦ ਗਿਰਦ ਜਾਣਦਾ ਹੈ। ਘਰ ਬਾਹਰ ਤੇਰਾ ਪਰਵਾਸਾ, ਤੂੰ ਜਨ ਕੇ ਹੈ ਸੰਗ। ਸਾਹਿਬ ਨੇ ਅੱਗੇ ਕਿਰਪਾ ਕੀਤੀ, ਜਿਉਂ ਜਲ ਮਹਿ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਮਹਾਰਾਜ ਕਹਿੰਦੇ ਵੀ ਜਲ ਨੂੰ ਜਲ ਵਿੱਚ ਮਿਲਾ ਦਿਓ, ਇੱਕੋ ਜਿਹਾ ਹੋ ਜਾਂਦਾ ਹੈ। ਇਦਾਂ ਹੀ ਇਨਸਾਨ ਪਰਮਾਤਮਾ ਵਰਗਾ ਹੋ ਜਾਂਦਾ ਹੈ। ਕਦੋਂ? ਜਦੋਂ ਇਨਸਾਨ ਰੱਬ ਦੇ ਗੁਣਾਂ ਨੂੰ ਅਪਣਾ ਲੈਂਦਾ। ਮਿਟ ਗਏ ਗਵਨ ਪਾਏ ਬਿਸ਼ਰਾਮ, ਨਾਨਕ ਪ੍ਰਭ ਕੇ ਸਤਿਗੁਰ ਬੋਲ। ਮਹਾਰਾਜ ਕਹਿੰਦੇ ਵੀ ਸਾਰੇ ਦੁੱਖ, ਤਕਲੀਫ, ਦਰਦ, ਜ਼ਿੰਦਗੀ ਦੇ ਝੰਜਟ ਖਤਮ ਹੋ ਜਾਂਦੇ ਨੇ ਜ਼ਿੰਦਗੀ ਚੋਂ। ਪਰ ਕਦੋਂ? ਜਦੋਂ ਅਸੀਂ ਰੱਬ ਦਾ ਨਾਮ ਅਪਣਾ ਲੈਂਦੇ ਹਾਂ। ਧੰਨਵਾਦ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ। ਭੁੱਲ ਚੁੱਕ ਦੀ ਬਖਸ਼ੋ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।